ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਐਸ ਐਮ ਐਸ ਨਾਲ ਵਢਾਈ ਹੋਈ ਆਪਣੀ ਜਿਹੜੀ ਛੱਬੀ ਜੀਰੀ ਆ, ਉਹਨੂੰ ਤੇ ਤਵੀਆਂ ਨਾਲ ਵਾਹੀ ਕਰ ਰਹੇ ਹਾਂ। ਇਹਨੂੰ ਪਰਾਲੀ ਨੂੰ ਆਪਾਂ ਵਿੱਚੇ ਵਾਹ ਦੇਣਾ, ਇਹਦੀਆਂ ਗੱਠਾਂ ਨਹੀਂ ਬਣਵਾ ਰਹੇ ਇਸ ਵਾਰ ਆਪਾਂ। ਸੁਪਰ ਸੀਡਰ ਨਾਲ ਇੱਦਾਂ ਹੀ ਕਣਕ ਬੀਜ ਦੇਣੀ ਆ। ਖਾਦ ਪਰਾਲੀ ਦੀ ਬਹੁਤ ਪੈ ਜਾਂਦੀ ਹੈ। ਵੈਸੇ ਪਹਿਲਾਂ ਸੁਪਰ ਸੀਡਰ ਦਾ ਗੇੜਾ ਦੇ ਕੇ ਦੇਖਿਆ ਆਪਾਂ, ਸਫਾਈ ਉਹਦੇ ਨਾਲ ਵੀ ਵਧੀਆ ਆ ਰਹੀ ਹੈ, ਜਿੱਦਾਂ ਸਾਈਡ 'ਤੇ ਦੇਖ ਸਕਦੇ ਹੋ ਤੁਸੀਂ। ਪਰ ਫਿਰ ਵੀ ਕਰਚਿਆਂ ਨੂੰ ਕੇਰਾਂ ਜਾਂ ਇੱਕ ਵਾਰ ਜਾਂ ਆਪਾਂ ਕਹਿ ਲਓ ਵੀ ਦੋ ਹੋਰ ਤਵੀਆਂ ਨਾਲ ਵਾਹ ਦਿੰਦੇ ਹਾਂ। ਬਾਕੀ ਦੇਖਦੇ ਹਾਂ ਇਹ ਤਜਰਬਾ ਐਤਕੀ ਕਿਵੇਂ ਰਹਿੰਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਕਣਕ ਦੀ ਬਿਜਾਈ ਤੱਕ ਸਾਰਾ ਵੇਰਵਾ ਦੇਵਾਂਗੇ ਵੀ ਕਿੱਦਾਂ ਕਿੱਦਾਂ ਕਿਹੜੀ ਮਸ਼ੀਨਰੀ ਦੀ ਆਪਾਂ ਵਰਤੋਂ ਕੀਤੀ ਆ। ਹਾਂਜੀ, ਅੱਜ ਆਪਾਂ ਸੁਪਰ ਸੀਡਰ ਨਾਲ ਵਾਹੀ ਕਰਨ ਲੱਗੇ ਹਾਂ। ਜਿਹੜਾ ਕੱਲ੍ਹ ਆਪਾਂ ਤਵੀਆਂ ਨਾਲ ਖੇਤ ਵਾਹ ਰਹੇ ਸੀ, ਪਰਾਲੀ ਵਿੱਚ ਦੱਬ ਰਹੇ ਹਾਂ ਆਪਾਂ। ਸਫਾਈ ਪੂਰੀ ਵਧੀਆ ਆ ਰਹੀ ਹੈ। ਹਾਲੇ ਤਾਂ ਇਕੱਲੀ ਆਪਾਂ ਵਾਹੀ ਕਰ ਰਹੇ ਹਾਂ, ਬਿਜਾਈ ਦੋ ਦਿਨ ਠਹਿਰ ਕੇ ਕਰਾਂਗੇ। ਹਾਲੇ ਥੋੜ੍ਹੀ ਜਿਹੀ ਗਿੱਲ ਵੱਧ ਆ ਅਤੇ ਗਿੱਲੇ ਗਿੱਲੇ ਕਰਚੇ ਅਤੇ ਜਿਹੜੀ ਉੱਪਰਲਾ ਫੂਸ ਹੁੰਦਾ ਨਾ, ਇਹ ਜਿੰਨਾ ਹਰਾ ਵਿੱਚ ਮਿੱਟੀ ਦੇ ਦੱਬਿਆ ਜਾ ਸਕੇ ਤਾਂ ਬਹੁਤ ਵਧੀਆ। ਜਦੋਂ ਇਹ ਉੱਪਰਲੀ ਲਿੱਦ ਜਿਹੀ ਜਿਹੜੀ ਹੁੰਦੀ ਹੈ ਨਾ, ਇਹ ਜਦੋਂ ਸੁੱਕ ਜਾਵੇ ਫਿਰ ਵਿੱਚ ਦੱਬਣੀ ਬੜੀ ਔਖੀ ਹੈ। ਹਾਲੇ ਤਾਂ ਨਰਮ ਆ, ਇਹ ਸੌਖੀ ਵਿੱਚ ਦੱਬੀ ਜਾਊ। ਜੇ ਦੋ ਦਿਨ ਲੇਟ ਇਹਨੂੰ ਮਿੱਟੀ 'ਚ ਮਿਲਾਵਾਂਗੇ ਤਾਂ ਸਫਾਈ ਬੜੀ ਘੱਟ ਦਿੰਦੀ ਹੈ ਇਹ। ਅਤੇ ਨਾਲ ਨਰਮ ਨਰਮ ਜੇ ਮਿੱਟੀ ਦੇ ਵਿੱਚ ਰਲ ਜਾਵੇ ਤਾਂ ਇਹ ਗਲਦੀ ਬਹੁਤ ਛੇਤੀ ਆ। ਅੱਜ ਕਰ ਰਹੇ ਹਾਂ ਜੀ ਆਪਾਂ ਵਾਹੀ, ਅਤੇ ਇਹ ਤੋਂ ਬਾਅਦ ਤੁਹਾਨੂੰ ਬਿਜਾਈ ਦੀ ਵੀਡੀਓ ਨਾਲ ਸ਼ੇਅਰ ਕਰਾਂਗੇ। ਲਓ ਜੀ, ਆਪਾਂ ਕਣਕ ਦੀ ਬਿਜਾਈ ਕਰ ਦਿੱਤੀ ਆ। ਇਹ ਉਹੀ ਖੇਤ ਆ ਆਪਣਾ ਛੱਬੀ, ਜਿਹਦੇ 'ਚ ਆਪਾਂ ਛੱਬੀ ਕਿਸਮ ਦੀ ਵਢਾਈ ਕੀਤੀ ਸੀ ਐਸ ਐਮ ਐਸ ਵਾਲੀ ਮਸ਼ੀਨ ਰਾਹੀਂ, ਅਤੇ ਬਿਜਾਈ ਅੱਜ ਆਪਾਂ ਇਹਦੇ 'ਚ ਕੰਪਲੀਟ ਕਰਤੀ ਆ। ਪਰਾਲੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਵਿੱਚ ਮਿੱਟੀ ਦੇ ਮਿਲ ਗਈ ਹੈ।
ਸਫਾਈ ਸੁਪਰ ਸੀਡਰ ਦੀ ਪੂਰੀ ਵਧੀਆ। ਵੱਟਾਂ ਪਾ ਕੇ ਆਪਾਂ ਖਾਲ ਖੂਲ ਕੱਢ ਦਿੱਤੇ ਨੇ। ਹੁਣ ਬਸ ਇਹ ਤੇ ਗੁੱਲੀ ਡੰਡੇ ਦੀ ਸਪਰੇਅ ਆਪਾਂ ਮੋਮੀ ਜੀ ਦੀ ਕੱਲ੍ਹ ਨੂੰ ਕਰ ਦੇਣੀ ਆ। ਮੋਮੀ ਜੀ ਦਾ ਪਿਛਲੇ ਸਾਲ ਰਿਜ਼ਲਟ ਬਹੁਤ ਵਧੀਆ ਰਿਹਾ। ਵੱਟਾਂ ਪਾਉਣ ਤੋਂ ਤੁਰੰਤ ਬਾਅਦ ਲਾ ਲਓ ਵੀ ਬਿਜਾਈ ਦੇ ਦੋ ਤਿੰਨ ਦਿਨ ਦੇ ਅੰਦਰ ਅੰਦਰ ਸਪਰੇਅ ਗੁੱਲੀ ਡੰਡੇ ਦੀ ਹੋ ਜਾਣੀ ਚਾਹੀਦੀ ਆ, ਅਤੇ ਬਿਜਾਈ ਤੋਂ ਵੀਹਵੇਂ ਜਾਂ ਬਾਈਵੇਂ ਦਿਨ ਪਾਣੀ ਲਾ ਲੈਣਾ ਆਪਾਂ ਕਣਕ ਨੂੰ। ਯਾਨੀ ਗੁੱਲੀ ਡੰਡੇ ਦੀ ਪ੍ਰੋਬਲਮ ਇੱਥੇ ਹੀ ਨੱਪੀ ਜਾਂਦੀ ਆ। ਕਈ ਵੀਰ ਹੁਣ ਖੁੰਝ ਜਾਂਦੇ ਨੇ ਇਹਦੇ ਦਿਨਾਂ 'ਚ ਸਪਰੇਅ ਕਰਨ ਤੋਂ, ਫਿਰ ਬਾਅਦ 'ਚ ਆਪਾਂ ਦੇਖਿਆ ਹੀ ਆ ਵੀ ਗੁੱਲੀ ਡੰਡੇ ਨੂੰ ਕੰਟਰੋਲ ਕਰਨ 'ਚ ਕਾਫੀ ਦਿੱਕਤ ਆਉਂਦੀ ਆ। ਸੋ ਜਾਣੀ ਇਸ ਵਾਰ ਪਰਾਲੀ ਆਪਾਂ ਵਿੱਚੇ ਦੱਬੀ ਆ ਜ਼ਮੀਨ ਦੇ। ਇਹਦਾ ਰਿਜ਼ਲਟ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਵੀ ਕਿੱਦਾਂ ਆਪਣੀ ਕਣਕ ਹਰੀ ਹੋਈ ਆ। ਇਹਦੇ 'ਚ ਆਪਾਂ ਜਿਹੜੀ ਨਵੀਂ ਕਿਸਮ ਆਈ ਆ ਤਿੰਨ ਸੌ ਸਤਾਈ, ਉਹਦੀ ਬਿਜਾਈ ਕੀਤੀ ਆ। ਬਾਕੀ ਬਣੇ ਰਹੋ ਚੈਨਲ ਦੇ ਨਾਲ, ਤੁਹਾਨੂੰ ਹੋਰ ਨਵੀਂ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਾਂਝੀਆਂ ਕਰਦੇ ਰਹਾਂਗੇ। ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।